ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਸਫਾਈ ਚੱਲ ਰਹੀ ਆਪਣੇ ਹਸਪਤਾਲ ਦੀ। ਦਿਖਾਉਣੇ ਆ ਤੁਹਾਨੂੰ ਸਫਾਈ ਕਰਦੇ ਹੋਏ ਜਿਹੜੇ ਨਰੇਗਾ ਦੇ ਕਰਿੰਦੇ ਨੇ, ਕੰਮ ਕਰਨ ਵਾਲੀਆਂ ਬੀਬੀਆਂ, ਮਿਹਨਤੀ ਔਰਤਾਂ, ਕਾਮੀਆਂ, ਕਿਰਤੀ ਕਾਮੇ, ਜਿਹੜੇ ਧਰਤੀ ਪਲਟਾ ਦਿੰਦੇ ਹੁੰਦੇ ਨੇ ਉਹ ਲੋਕ, ਬੀਬੀਆਂ ਖਾਸ ਕਰਕੇ, ਜਿਨ੍ਹਾਂ ਨੇ ਇਸ ਕੰਮ ਨੂੰ ਅੱਜ ਵਿੱਢਿਆ ਹੋਇਆ ਹੈਗਾ ਤੇ ਵਧੀਆ ਤਰੀਕੇ ਨਾਲ ਕਰੀ ਜਾਂਦੇ ਨੇਗੇ ਔਰ ਹਸਪਤਾਲ ਦੀ ਨੁਹਾਰ ਬਦਲਣੀ ਆ। ਆਹ ਕੋਚਰ ਦਿਖਾਈਏ ਤੁਹਾਨੂੰ, ਕੋਚਰ ਇੱਥੇ ਰਹਿੰਦਾ। ਉਹ ਬੈਠਾ ਦੇਖ, ਅੱਖਾਂ ਉਹਦੀਆਂ ਖੁੱਲ੍ਹੀਆਂ ਹੋਈਆਂ ਨੇ, ਡਰ ਗਿਆ। ਉਹ ਮੇਰੇ ਸਾਥੀ, ਡਰ ਨਾ, ਕੁਛ ਨਹੀਂ ਕਹਿੰਦਾ ਮੈਂ ਤੈਨੂੰ। ਉਹ ਬੈਠਾ ਦੇਖ। ਆਹਾ, ਕੁਦਰਤ ਦੇ ਰੰਗ, ਕੋਚਰ। ਪਿਕਸਲ। ਦੇਖੋ, ਦੋ ਨੇ ਉਹ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਨੇ? ਦੇਖੋ, ਅੱਜ ਹੋ ਗਈ ਸਫਾਈ ਹਸਪਤਾਲ ਦੀ ਆਪਣੀ, ਕਿੰਨਾ ਸੋਹਣਾ ਬਣ ਗਿਆ। ਆਹ ਦੇਖੋ, ਹੁਣ ਦਿਖਾਉਣਾ ਗਾ। ਉਹਦੇ ਪੱਤੇ ਹੀ ਪੱਤੇ ਖਿੰਡੇ ਪਏ ਸੀ ਇੱਥੇ ਪਹਿਲਾਂ, ਜੀਅ ਨਹੀਂ ਕਰਦਾ ਸੀਗਾ। ਲਓ ਜੀ, ਅੱਜ ਚੱਲ ਰਹੀ ਹੈ ਆਪਣੀ ਡਿਸਪੈਂਸਰੀ ਦੀ ਸਫਾਈ। ਬਹੁਤ ਚਿਰ ਬਾਅਦ ਫੇਰ ਸਫਾਈ ਹੋ ਰਹੀ ਹੈ। ਪੱਤਾ ਖਾਨਾ ਖਿੰਡ ਗਿਆ ਸੀਗਾ ਤੇ ਬੀਬੀਆਂ ਆਈਆਂ ਤੇ ਦੇਖੋ ਹੁਣ ਸੁਧਾਰ ਤਾਂ ਹਸਪਤਾਲ ਲੱਗਣ ਲੱਗ ਗਿਆ ਵੀ ਹਸਪਤਾਲ। ਨਹੀਂ, ਇੰਨੇ ਜ਼ਿਆਦਾ ਪੱਤੇ ਖਿੰਡੇ ਪਏ ਸੀ ਇੱਥੇ ਤੇ ਇੱਧਰ ਝਾਕਣ ਨੂੰ ਜੀਅ ਨਹੀਂ ਕਰਦਾ ਸੀਗਾ। ਹੈ ਜੀ, ਕਿਵੇਂ? ਤੇ ਹਾਂ ਭਾਈ, ਨਰੇਗਾ ਵਾਲੇ ਜੇ ਮਾਤਾ ਜੀ ਕੰਮ ਕਰਦੇ ਨੇ, ਨਰੇਗਾ ਵਾਲੇ ਨੇ ਜਿੰਨੇ ਵੀ ਇਹ ਲੱਗੇ ਹੋਏ ਨੇ ਸਾਰੇ ਬਹੁਤ ਮਿਹਨਤੀ ਨੇਗੇ। ਆਪਣੇ ਕੋਲੇ ਹਸਪਤਾਲ 'ਚ ਘੱਟੋ ਘੱਟ ਤਿੰਨ ਚਾਰ ਵਾਰ ਸਫਾਈ ਕਰ ਗਏ ਇਹ। ਤੇ ਮਾਤਾ ਜੀ, ਕੀ ਕਹਿ ਰਹੇ ਸੀ ਤੁਸੀਂ?
ਵੀਰੇ, ਪੈਸੇ ਜ਼ਰੂਰ ਪਾ ਦਿਆ ਕਰੋ।
ਨਰੇਗਾ ਵਾਲੇ?
ਹਾਂਜੀ।
ਭਾਈ, ਨਰੇਗਾ ਵਾਲੇ ਪੈਸੇ ਨਹੀਂ ਰੱਖਣੇ ਚਾਹੀਦੇ। ਜਦੋਂ ਬੰਦਾ ਕੰਮ ਕਰੀ ਜਾਂਦਾ, ਉਹਦੇ ਪੈਸੇ ਤਾਂ ਮਿਹਨਤ ਕਹਿੰਦੇ ਮਜ਼ਦੂਰ ਦੀ ਪਹਿਲਾਂ ਤਲੀ ਤੇ ਰੱਖ ਦੇਣੀ ਚਾਹੀਦੀ ਹੁੰਦੀ ਆ, ਕੰਮ ਕਰਨ ਦੇ ਨਾਲ ਨਾਲ ਹੀ। ਆਹ ਦੇਖੋ, ਆਹ ਪੱਤਿਆਂ ਦਾ ਢੇਰ ਬੀਬੀਆਂ ਨੇ ਲਾਇਆ ਹੈ ਸਾਰਾ। ਹਜੇ ਸਫਾਈ ਹਜੇ ਰਹਿੰਦੀ ਆ ਔਰ ਇਹ ਵਿਚਾਰੀਆਂ ਤੜਕੇ ਦੀਆਂ ਲੱਗੀਆਂ ਪਈਆਂ ਨੇ। ਆਹ ਦੇਖੋ, ਉਹ ਮਗਰ ਵੀ ਲਾਇਆ ਸੀ, ਫਿਰ ਉਹ ਆਪਾਂ ਕੈਂਸਲ ਕਰਾਤਾ। ਇਹ ਕਈ ਵਾਰ ਤਾਰਾਂ ਤੂਰਾਂ ਹੁੰਦੀਆਂ ਨੇ, ਇੱਥੇ ਵਿਚਾਲੇ ਲਵਾਤਾ ਇੱਥੇ। ਤੇ ਇਹ ਐਡਾ ਤੁਹਾਨੂੰ ਮੈਂ ਇੱਕ ਛੋਟੇ ਵਿੱਚ ਵੀ ਦਿਖਾਉਣਾ, ਦੇਖੋ ਕਿੰਨੀ ਰਮਣੀਕ ਥਾਂ ਇਹ ਹਸਪਤਾਲ ਆ ਜਿਹੜਾ ਪਿੰਡ ਦਾ। ਤੇ ਚਾਲੂ ਹੋਈਆਂ ਸੇਵਾਵਾਂ ਇੱਥੇ।
ਆਏ ਬੋਹੜ ਹੀ ਬੋਹੜ ਨੇ ਇੱਥੇ ਵਧੀਆ ਐਨ, ਪਰ ਆਹ ਪੱਤਾ ਖਾਨਾ ਜਦੋਂ ਡਿੱਗ ਜਾਂਦਾ, ਉਦੋਂ ਕਹਿੰਦਾ ਸਫਾਈ, ਹਜੇ ਕੋਈ ਸਫਾਈ ਸੇਵਕ ਮੈਨੂੰ ਦਿੱਤਾ ਨਹੀਂ ਹੋਇਆ। ਤੇ ਫਿਰ ਮੈਂ ਸਰਪੰਚ ਸਾਹਿਬ ਨੂੰ ਕਹਿ ਦਿੰਦਾ ਹੁੰਦਾ ਤੇ ਨਰੇਗਾ ਵਾਲੀਆਂ ਬੀਬੀਆਂ ਆ ਕੇ ਕੰਮ ਕਰ ਜਾਂਦੀਆਂ ਹੁੰਦੀਆਂ ਨੇਗੀਆਂ ਤੇ ਜਵਾਬ ਨਹੀਂ ਦਿੰਦੀਆਂ ਵਿਚਾਰੀਆਂ। ਅੱਜ ਪੈਸੇ ਨਹੀਂ ਮਿਲਦੇ ਪਰ ਇਹਨਾਂ ਨੂੰ ਸਮੇਂ ਸਿਰ ਆ ਜਿਹੜਾ ਬੰਦੇ ਦੀ ਮਿਹਨਤ ਮਿਲ ਜਾਣੀ ਚਾਹੀਦੀ ਹੁੰਦੀ ਹੈ ਨਾ, ਜਦੋਂ ਕੰਮ ਕਰਕੇ ਜਾਂਦਾ ਹੈਗਾ ਤਾਂ ਪੈਸਾ ਵੀ ਸਮੇਂ ਸਿਰ ਮਿਲਣਾ ਚਾਹੀਦਾ। ਤੇ ਬਹੁਤ ਵਧੀਆ ਕੰਮ ਕੀਤਾ ਦੇਖ ਬੈਠਣ ਬੂਠਣ ਨੂੰ। ਤੇ ਹੁਣ ਦੇਖ ਲਓ, ਹੁਣ ਇੱਕ ਵਾਰਾਂ ਪੱਤੇ ਦੇ ਢੇਰ ਇੱਧਰ ਲਵਾਤੇ ਆਪਾਂ ਅੱਜ, ਕੁਛ ਪਿੱਛੇ ਲਵਾਤੇ, ਟੋਆ ਟੂਆ ਪਟਾ ਕੇ ਜਾਂ ਤਾਂ ਇਹਨਾਂ ਨੂੰ ਨਪਾ ਦਿਆਂਗੇ ਜਾਂ ਫਿਰ ਲਵਾ ਦਿਆਂਗੇ ਅੱਗ ਇਹਨਾਂ ਨੂੰ। ਠੀਕ ਆ। ਤੇ ਆਹ ਹਜੇ ਥੋੜ੍ਹਾ ਜਿਹਾ ਰਹਿ ਗਿਆ, ਇਹ ਹਜੇ ਆ ਕੇ ਕਰਨਗੇ। ਆਹ ਦੇਖੋ, ਇੱਧਰ ਆਪਣੀ ਸਬਜ਼ੀ ਨੇ ਵੀ ਸਿਰ ਕੱਢ ਲਿਆ, ਥੋੜ੍ਹੀ ਥੋੜ੍ਹੀ ਸਿਰ ਜਿਹਾ ਕੱਢ ਲਿਆ ਮਿਰਚਾਂ ਨੇ, ਕੱਦੂ, ਤੋਰੀ, ਇਹਨੇ ਵੀ ਸਿਰ ਜਿਹਾ ਕੱਢ ਲਿਆ। ਉਹ ਦੇਖੋ, ਤੋਰੀ ਆ ਗਈ। ਆਪਾਂ ਇੱਥੇ ਵਧੀਆ ਕੱਦੂ ਦੇ ਇੱਕ ਬਾਹਲੇ ਸਪੈਸ਼ਲ ਨਾ ਉੱਥੋਂ ਲਿਆਂਦਾ ਸੀ ਨਰਸਰੀ ਚੋਂ ਵੀ। ਆਹ ਸੀ ਕੱਦੂ ਦਾ ਵੀ, ਉਹ ਫੁੱਟ ਗਿਆ ਹੁਣ ਤਾਂ। ਉਹ ਤੋਰੀ ਆ ਤੇ ਕੁਛ ਕੁ ਇੱਥੇ ਖਰਬੂਜੇ ਵੀ ਲਾਏ ਆਪਾਂ ਤੇ ਕੱਲ੍ਹ ਨੂੰ ਲਾਵਾਂਗੇ ਇੱਥੇ ਚੌਲੇ। ਹੋਰ ਵੀ ਬਹੁਤ ਕੁਛ ਲਾ ਦਿਆਂਗੇ, ਜੋ ਚੌਲੇ ਆ, ਭਿੰਡੀ ਦਾ ਵੀ ਸੋਚਿਆ ਹੋਇਆ ਹੈਗਾ ਇਹਨਾਂ ਦਾ। ਉਹ ਸਫਾਈ ਦਾ ਵੱਡਾ ਕੰਮ ਸੀਗਾ ਵੀ ਸਫਾਈ ਨਹੀਂ ਸੀ ਪਹਿਲਾਂ ਹੋ ਰਹੀ ਤੇ ਅੱਜ ਨਰੇਗਾ ਵਾਲੇ ਆਏ, ਉਹਨਾਂ ਨੇ ਸਾਰੀ ਸਫਾਈ ਕਰਤੀ, ਵਧੀਆ ਬਣ ਗਿਆ, ਆਪਣਾ ਰੂਹ ਖੁਸ਼ ਹੋਣ ਲੱਗ ਗਈ ਪੂਰੀ। ਆਹ ਦੇਖੋ ਬੋਹੜ, ਬਹੁਤ ਨਜ਼ਾਰਾ ਆਉਂਦਾ ਇੱਥੇ। ਔਰ ਪਿੰਡ ਬਹੁਤ ਵਧੀਆ ਮਾਖਾ, ਪੂਰਾ ਸਹਿਯੋਗ ਦਿੰਦੇ ਨੇ ਪਿੰਡ ਦੇ ਲੋਕ, ਹਰੇਕ ਕੰਮ ਦੇ ਵਿੱਚ ਸਾਥ ਦਿੰਦੇ ਨੇਗੇ, ਨਾਲ ਖੜ੍ਹਦੇ ਨੇਗੇ, ਕਦੇ ਕਿਸੇ ਗੱਲ ਤੋਂ ਮਨ੍ਹਾ ਨਹੀਂ ਕਰਦੇ ਹੈਗੇ ਗੇ। ਤੇ ਪਿੰਡ ਦੀਆਂ ਜਿਹੜੀ ਸਿਹਤ ਸਹੂਲਤ ਦੇ ਪ੍ਰਤੀ ਬਹੁਤ ਸੁਹਿਰਦ ਨੇਗੇ। ਠੀਕ ਆ ਦੋਸਤੋ, ਮਿਲਦੇ ਆਂ ਮਿੰਨੀ ਵਲੌਗ ਤੋਂ ਬਾਅਦ ਕਦੇ ਫੇਰ ਆਪਾਂ।